ਦੋਸਤੋ, ਜ਼ਿੰਦਗੀ ਨੂੰ ਹਲਕੇ ਦੇ ਵਿੱਚ ਨਾ ਲਿਆ ਕਰੋ। ਇਹ ਜ਼ਿੰਦਗੀ ਬਾਰ-ਬਾਰ ਥੋੜ੍ਹਾ ਮਿਲਣੀ ਹੈ। ਆ ਪਿੱਛੇ ਜਿਹੇ ਆਪਾਂ ਕਿੰਨੀਆਂ ਦੇਖੀਆਂ ਐਕਸੀਡੈਂਟ ਦੀਆਂ ਖਬਰਾਂ। ਕਿਉਂ ਇੰਨੀ ਲਾਪਰਵਾਹੀ ਕਰਦੇ ਹੋ? ਕਿਉਂ ਆਪਣੀਆਂ ਮਾਵਾਂ ਦੇ ਚਿਹਰੇ ਯਾਦ ਨਹੀਂ ਕਰਦੇ? ਕਿਉਂ ਆਪਣੀਆਂ ਭੈਣਾਂ ਨੂੰ ਯਾਦ ਨਹੀਂ ਕਰਦੇ? ਕਿਉਂ ਆਪਣੇ ਪਿਓਵਾਂ ਨੂੰ ਯਾਦ ਨਹੀਂ ਕਰਦੇ, ਜਦੋਂ ਤੁਸੀਂ ਹੁੱਲੜਬਾਜ਼ੀ ਕਰਨ ਲੱਗਦੇ ਹੋ, ਜਦੋਂ ਸਟੰਟਬਾਜ਼ੀ ਕਰਨ ਲੱਗਦੇ ਹੋ? ਸੋ ਪਲੀਜ਼, ਜਦੋਂ ਵੀ ਕੋਈ ਹੁੱਲੜਬਾਜ਼ੀ ਕਰਨ ਤੋਂ ਪਹਿਲਾਂ ਆਪਣੇ ਪਰਿਵਾਰ ਦੇ ਬਾਰੇ ਜ਼ਰੂਰ ਸੋਚਿਆ ਕਰੋ, ਆਪਣੀਆਂ ਮਾਵਾਂ ਦੇ ਬਾਰੇ ਜ਼ਰੂਰ ਸੋਚਿਆ ਕਰੋ ਤੇ ਉੱਦਾਂ ਦੇ ਕੰਮ ਨਾ ਕਰੀਏ। ਕਿੰਨੀਆਂ ਹੀ ਪਿੱਛੇ ਖਬਰਾਂ ਦੇਖੀਆਂ ਹੈ, ਕਿੰਨੇ ਹੀ ਆਪਾਂ ਇੱਦਾਂ ਦੀਆਂ ਚੀਜ਼ਾਂ ਦੇਖੀਆਂ ਜਿੱਥੇ ਨੌਜਵਾਨ ਐਕਸੀਡੈਂਟ ਦੇ ਨਾਲ ਮਰੇ ਤੇ ਭਿਆਨਕ ਐਕਸੀਡੈਂਟ ਦੇ ਕਾਰਨ ਉਹਨਾਂ ਦੀ ਜਾਨ ਚਲੀ ਗਈ। ਕੁਝ ਤਾਂ ਇੱਦਾਂ ਦੇ ਆਪਾਂ ਐਕਸੀਡੈਂਟ ਦੇਖੇ ਜਿਨ੍ਹਾਂ ਦੇ ਵਿੱਚ ਕੁਝ ਨੌਜਵਾਨਾਂ ਨੇ ਖੁਦ ਮੌਤ ਨੂੰ ਸੱਦਾ ਦਿੱਤਾ। ਜਿੱਦਾਂ ਕਿ ਪਿੱਛੇ ਇੱਕ ਰੀਲ ਬੜੀ ਚੱਲੀ ਸੀ, ਜਿੱਥੇ ਨੌਜਵਾਨ ਗੱਡੀ ਦੇ ਵਿੱਚ ਜਾ ਰਹੇ ਸੀ ਤੇ ਉਹਨਾਂ ਨੇ ਇੰਨੀ ਤੇਜ਼ ਗੱਡੀ ਭਜਾਈ ਤੇ ਉਹਨਾਂ ਦਾ ਐਕਸੀਡੈਂਟ ਹੋ ਗਿਆ, ਸਾਰੇ ਖਤਮ ਹੋ ਗਏ। ਬਾਈਕ ਤੇ ਤਿੰਨ ਜਣੇ ਬੈਠੇ ਸੀ, ਉਹਨਾਂ ਇੰਨੀ ਜ਼ਿਆਦਾ ਰੇਸ ਦੇ ਵਿੱਚ ਬਾਈਕ ਨੂੰ ਭਜਾਇਆ ਤੇ ਉਹਨਾਂ ਦਾ ਐਕਸੀਡੈਂਟ ਹੋ ਗਿਆ ਤੇ ਉਹਨਾਂ ਦੀ ਮੌਤ ਹੋ ਗਈ। ਸੋ ਪਲੀਜ਼, ਇੱਦਾਂ ਦੀ ਹੁੱਲੜਬਾਜ਼ੀ ਕਰਨ ਤੋਂ ਪਹਿਲਾਂ ਆਪਣੇ ਮਾਂ ਪਿਓ, ਆਪਣੀਆਂ ਭੈਣਾਂ ਤੇ ਆਪਣੇ ਭਰਾਵਾਂ ਦਾ ਖਿਆਲ ਜ਼ਰੂਰ ਰੱਖਿਆ ਕਰੋ, ਕਿਉਂਕਿ ਤੁਸੀਂ ਤਾਂ ਤੁਰ ਜਾਂਦੇ ਆ, ਪਰ ਬਾਅਦ ਦੇ ਵਿੱਚ ਜਿਹੜੇ ਦੁੱਖ ਆ, ਜਿਹੜੇ ਪਛਤਾਵੇ ਆ, ਹਮੇਸ਼ਾ ਮਾਂ ਪਿਓ ਨੂੰ ਸਦਾ ਲਈ ਜਿਹੜੇ ਝੱਲਣੇ ਪੈਂਦੇ ਆ। ਇਸ ਕਰਕੇ ਇੱਦਾਂ ਦੇ ਕੰਮ ਤੋਂ ਗੁਰੇਜ਼ ਕਰਿਆ ਕਰੋ। ਪ੍ਰਮਾਤਮਾ ਨੇ ਚੰਗੀ ਜ਼ਿੰਦਗੀ ਦਿੱਤੀ ਆ, ਪ੍ਰਮਾਤਮਾ ਨੇ ਚੰਗਾ ਸਰੀਰ ਦਿੱਤਾ ਤੇ ਇਹਨੂੰ ਚੰਗੇ ਕੰਮ ਲਈ ਵਰਤੋ, ਚੰਗੇ ਕੰਮ ਦੇ ਵਿੱਚ ਨਾਮ ਖੱਟੋ, ਜਿੱਥੇ ਪਰਿਵਾਰ ਨੂੰ ਤੁਹਾਡੇ ਤੇ ਮਾਣ ਹੋਵੇ। ਸੋ ਇੱਦਾਂ ਦੇ ਕੰਮ ਤੇ ਮਾਣ ਨਾ ਕਰੋ, ਇੱਦਾਂ ਦੇ ਹੁੱਲੜਬਾਜ਼ੀ ਨਾ ਕਰੋ ਜਿੱਥੇ ਸਾਨੂੰ ਆਪਣੀ ਜਾਨ ਗਵਾਉਣੀ ਪਵੇ। ਸੋ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਰਿਕੁਐਸਟ ਹੀ ਕਰ ਸਕਦਾ, ਅੱਗੇ ਮੰਨਣਾ ਤੁਸੀਂ, ਨਹੀਂ ਮੰਨਣਾ ਤੁਹਾਡੀ ਆਪਣੀ ਮਰਜ਼ੀ ਆ, ਪਰ ਕੋਸ਼ਿਸ਼ ਜ਼ਰੂਰ ਕਰਿਓ ਕਿ ਇਹਦੇ ਤੇ ਗੌਰ ਕੀਤਾ ਜਾਵੇ।